ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਜੀ ਦਾ ਵਪਾਰ ਲੈਣ ਦਾ ਕੰਮ ਆ, ਵਧੀਆ ਕੱਟੀਆਂ ਲੈ ਕੇ ਆਉਂਦਾ ਹਰੇਕ ਵਾਰੀ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਨਾਮ ਕੀ ਹੈ ਜੀ ਆਪਣਾ?
ਰੇਸ਼ਮ ਸਿੰਘ ਢਿੱਲੋਂ ਹੈ।
ਬਾਈ ਦਾ ਨਾਮ ਹੈਗਾ ਰੇਸ਼ਮ ਸਿੰਘ ਢਿੱਲੋਂ। ਤੇ ਬਾਈ ਜੀ ਜੋ ਆਪਾਂ ਪਹਿਲਾਂ ਵੀਡੀਓ ਬਣਾਈਆਂ, ਕਿਵੇਂ ਰਿਜ਼ਲਟ ਰਿਹਾ ਜੀ ਉਹਨਾਂ ਦਾ?
ਬਹੁਤ ਵਧੀਆ ਰਹੇ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਜਾਂਦਾ ਜੀ?
ਦੋ ਤਿੰਨ ਘੰਟੇ ਜੀ ਹੋ ਜਾਂਦੇ ਬਸ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਆ।
ਅੱਜ ਆਪਣੇ ਕੋਲ ਬਾਈ ਦੋ ਨਗ ਵਿਕਾਊ ਆ, ਤੁਸੀਂ ਦੇਖ ਸਕਦੇ ਹੋ ਦੋਨੇ ਕੱਟੀਆਂ ਹੀ ਆ, ਬਹੁਤ ਸੋਹਣੀਆਂ ਮੁਹਰਾ ਨਸਲ ਦੀਆਂ ਕੱਟੀਆਂ। ਤੇ ਦੱਸੋ ਜੀ ਜਾਣਕਾਰੀ।
ਇਹ ਜੀ ਪੌਣੇ ਦੋ ਮਹੀਨਿਆਂ ਦੇ ਗੱਭ ਆ ਜਾਣੇ, ਆਪਾਂ ਖਾਲੀ ਕਰਕੇ ਦੇਵਾਂਗੇ। ਅਗਲੇ ਨੂੰ ਹਨਾ, ਜਿੰਨਾ ਚੈੱਕ ਨਹੀਂ ਹੁੰਦੀ ਉਹਨਾਂ ਚਿਰ ਉਹਦੀ ਤਸੱਲੀ ਕੋਈ ਨਹੀਂ।
ਆਪਾਂ ਖਾਲੀ ਗਿਆ।
ਊਂ ਜਾਣੇ ਪੌਣੇ ਦੋ ਮਹੀਨੇ ਹੋ ਗਏ ਆਪਣਾ ਕੋਲ।
ਠੀਕ ਹੋ। ਆਪਾਂ ਨੂੰ ਟੀਕਾ ਭਰਾਇਆ ਹੋਇਆ, ਪੌਣੇ ਦੋ ਮਹੀਨੇ ਹੋ ਗਏ ਬਈ ਟੀਕਾ ਭਰਾਇਆ, ਪਰ ਆਪਾਂ ਖਾਲੀ ਕਹਿ ਕੇ ਵੇਚ ਰਹੇ ਹਾਂ।
ਹਾਂ,
ਤੇ ਬਾਈ ਜੀ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਪਤਾ ਜੀ ਕਿੰਨਾ ਕੁ ਆ ਜੀ?
ਬਾਰਾਂ ਕਿਲੋ ਆ ਗਿਆ, ਗਾਂਹ ਤੋਂ ਲੈ ਕੇ ਆਇਆ ਮੈਂ, ਬਾਰਾਂ ਕਿਲੋ ਦੱਸਿਆ ਬੰਦੇ ਨੇ।
ਅੱਛਾ ਜੀ, ਇਹਦੀ ਮਾਂ ਦਾ ਦੁੱਧ ਆ ਬਾਰਾਂ ਕਿਲੋ ਰਿਕਾਰਡ ਆ ਬਾਈ। ਮੂੰਹ ਮੱਥੇ ਦੇਖ ਸਕਦੇ ਹੋ ਚੰਗੀ ਆ, ਬਾਡੀ ਬਣਤਰ ਦੇਖ ਸਕਦੇ ਹੋ ਤੁਸੀਂ। ਮਾੜਾ ਤੋਰਾ ਵਿਖਾ ਦੇ। ਥਣ ਤੁਸੀਂ ਦੇਖ ਸਕਦੇ ਹੋ, ਪੌਣੇ ਦੋ ਕੁ ਮਹੀਨਿਆਂ ਦੀ ਗੱਭ ਆ ਬਾਈ। ਛੋਟਾ ਸਿੰਗ ਲੱਗਿਆ ਹੋਇਆ ਬਾਈ, ਬਾਡੀ ਬਣਤਰ ਦੀ ਚੰਗੀ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਮਾਂ ਦਾ ਦੁੱਧ ਦਾ ਰਿਕਾਰਡ ਬਾਰਾਂ ਲੀਟਰ ਆ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਬਾਈ ਜੀ ਦਾ ਨੰਬਰ ਆ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਜੀ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ ਜੀ?
ਇਹਦਾ ਤੀਹ ਹਜ਼ਾਰ ਰੁਪਏ ਜੀ।
ਇਹਦਾ ਮੁੱਲ ਤੀਹ ਹਜ਼ਾਰ ਰੁਪਇਆ ਕਰਦੇ ਆ, ਮੌਕੇ 'ਤੇ ਮਾਨਤਾਨ ਕੀਤਾ ਜਾਊਗਾ।
ਹਾਂ, ਕਰਿਆ ਜਾਊਗਾ, ਥੋੜਾ ਬੜਾ ਹੋ ਜਾਂਦਾ ਮਨ।
ਠੀਕ ਹੋ ਜੀ। ਤੇ ਦੂਸਰੀ ਕੱਟੀ ਵਾਲੀ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਡੂਢ ਸਾਲ ਦੀ ਆ।
ਇਹ ਡੂਢ ਸਾਲ ਦੀ ਆ। ਠੀਕ ਹੋ ਜੀ।
ਹਾਂ,
ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਪਤਾ ਹੀ ਆਪਾਂ ਨੂੰ?
ਉਹ ਜਦੋਂ ਲੈ ਗਿਆ ਵੀ ਉਹ ਮੈਂ ਮੱਝ ਵੇਖੀ ਆ, ਸੂਈ ਵੀ ਆ ਹੁਣ ਉਹ, ਤੇ ਉਹ ਤੇਰਾਂ ਕਿਲੋ ਦੁੱਧ ਆ।
ਹਾਂਜੀ, ਤੇਰਾਂ ਲੀਟਰ ਦੁੱਧ ਦਾ ਰਿਕਾਰਡ ਆ ਬਾਈ ਇਹਦੀ ਮਾਂ ਦਾ।
ਹਾਂ,
ਥਣ ਤੁਸੀਂ ਦੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਕੁਆਲਿਟੀ ਵਧੀਆ ਬਾਈ। ਛੋਟਾ ਸਿੰਗ ਆ, ਹਜੇ ਮੋੜਨਾ, ਬਾਡੀ ਬਣਤਰ ਦੇਖ ਸਕਦੇ ਹੋ। ਮਾੜਾ ਤੋਰਾ ਵਿਖਾ ਦੇ ਇਹਦਾ। ਅਕਸਰ ਬਾਈ ਕੋਲ ਕੱਟੀਆਂ ਵਧੀਆ ਹੀ ਹੁੰਦੀਆਂ, ਵਧੀਆ ਥਣ ਆ ਬਾਈ।
ਮੂੰਹ ਮੱਥੇ ਦੇਖ ਸਕਦੇ ਹੋ, ਡੇਢ ਸਾਲ ਉਮਰ ਆ ਬਈ ਇਸ ਟਾਈਮ ਕੱਟੀ ਦੀ। ਦੋਨੇ ਕੱਟੀਆਂ ਨਗੀਨਾ ਹੀ ਆ ਬਈ ਮੁਹਰਾ ਨਸਲ ਦੀਆਂ, ਕੋਈ ਵਾਲ ਚਿੱਟਾ ਨਹੀਂ, ਦੇਖ ਸਕਦੇ ਹੋ ਤੁਸੀਂ। ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਪੱਚੀ ਹਜ਼ਾਰ ਰੁਪਇਆ ਜੀ।
ਇਹਦਾ ਪੱਚੀ ਹਜ਼ਾਰ ਰੁਪਇਆ ਮੁੱਲ ਕਰਦੇ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ?
ਹਾਂ ਹਾਂ।
ਠੀਕ ਹੋ ਜੀ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ ਮਾੜਾ ਜਿਹਾ।
ਫੋਨ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਜ਼ੀਰੋ ਸੱਠ ਪੰਦਰਾਂ, ਅਠਾਨਵੇਂ ਸੱਤ ਸੌ ਪੈਂਹਠ ਜ਼ੀਰੋ ਸੱਠ ਪੰਦਰਾਂ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਠੀਕ ਹੋ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਦੋਨੇ ਕੱਟੀਆਂ ਚੰਗੀਆਂ ਲੱਗਦੀਆਂ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।